ਹੁਣਾ ਕਾਲ ਅਕੈਡਮੀ ਸ਼੍ਰੀ ਮੁਖਤਰ ਸਿੰਘ ਬ੍ਰਾਂਚ ਦੇ ਵਿਦਿਆਰਥੀ ਦੇ ਨਾਲ ਕੁੱਟਮਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਤੋਂ ਅੰਦਾਜ਼ਾ ਇਹ ਹੈ ਕਿ ਸਿਵਲ ਹਸਪਤਲ ਦੇ ਵੱਲੋਂ ਐਮਐਲਆਰ ਜਾਰੀ ਹੋਣ ਉਪਰੰਤ ਥਾਣਾ ਸਿਟੀ ਦੀ ਪੁਲਿਸ ਨੇ ਕਾਨੂੰਨੀ ਤੌਰ ਤੇ ਰਿਪੋਰਟ ਵੀ ਦਰਜ ਕਰ ਲਈ ਹੈ ਮੈਸ 14-15 ਸਾਲ ਦੇ ਵਿਦਿਆਰਥੀ ਤੇ ਸਕੂਲ ਦੇ ਵਿੱਚ ਦੇਰੀ ਨਾਲ ਆਉਣ ਅਤੇ ਹੋਰ ਰਏ ਨਿਤਰੀਨ ਦੌਰਾਨ ਹੋਰ ਨਾ ਵਿਦਿਆਰਥੀ ਗੱਲਾਂ ਕਰਦੋਂ ਬ੍ਰੰਤ ਅਧਿਆਪਕ ਅਤੇ ਵਿਦਿਆਰਥੀ ਦੇ ਦਰਮਿਆਨ ਕੁਝ ਅਜਿਹਾ ਵਾਪਰ ਗਿਆ ਜੋ ਨਹੀਂ ਵਾਪਰਨਾ ਚਾਹੀਦਾ ਸੀ 10ਵੀਂ ਦੇ ਵਿਦਿਆਰਥੀ ਨੇ ਅਕਾਲ ਅਕੈਡਮੀ ਦੀ ਪ੍ਰਿੰਸੀਪਲ ਤੇ ਕਥੀ ਦੋਸ਼ ਲਗਾਉਂਦੇ ਆ ਕਿ ਆ ਕੇ ਉਸ ਦੀ ਡੰਡੇ ਨਾਲ ਬੁਰੀ ਤਰ੍ਹਾਂ ਕਟਮਾਰ ਕੀਤੀ ਗਈ ਹੈ ਜਿਸ ਕਰਕੇ ਵਿਦਿਆਰਥੀ ਦੇ ਢੂਹੀ ਅਤੇ ਚਿਹਰੇ ਉੱਪਰ ਨੀਲ ਪੈਣ ਸਮੇਤ ਪ੍ਰਾਈਵੇਟ ਅੰਗਾ ਦੇ ਵੀ ਕਾਫੀ ਸੋਜ ਆ ਗਈ ਹੈ ਵਿਦਿਆਰਥੀ ਬਿਤਾ ਵਿਕਰਮ ਪ੍ਰਤਾਪ ਸਿੰਘ ਨੇ ਕਿਹਾ ਕਿ ਉਹਨਾਂ ਦੇ ਬੱਚੇ ਨੂੰ ਬੁਰੀ ਤਰ੍ਹਾਂ ਕੋਟੇ ਮਾਰਿਆ ਗਿਆ ਹੈ ਸ਼ਾਇਦ ਕੋਈ ਜਾਨਵਰ ਅਲਵੀ ਜਵਤੀਰਾ ਨਹੀਂ ਕਰਦਾ ਦੂਸਰੇ ਪਾਸੇ ਵਿਦਿਆਰਥੀ ਨੂੰ ਥੱਪੜ ਮਾਰਨ ਦੀ ਪੁਸ਼ਟੀ ਕਰਦੇ ਆ ਕਾਲਗਾੜੀਮੀ ਦੀ ਪ੍ਰਿੰਸੀਪਲ ਨੇ ਕਿਹਾ ਕਿ ਵਿਦਿਆਰਥੀ ਨੂੰ ਲੱਗਿਆ ਸੀ ਕਿ ਕੋਆਰਡੀਨੇਟਰ ਉਹਦੇ ਥੱਪੜ ਨਾ ਮਾਰਦਾਵੇ ਅਤੇ ਇੱਕ ਪਾਸੇ ਵਿਦਿਆਰਥੀ ਨੇ ਆਪਣੇ ਬਚਾਅ ਵਾਸਤੇ ਆਪਣੀ ਬਾਹ ਫੜੀ ਸੀ ਜਿਸ ਉਪਰੰਤ ਵਿਦਿਆਰਥੀ ਨੂੰ ਸਿਰਫ ਕਾਉਂਸਲਿੰਗ ਕਰਦਿਆ ਸਮਝਾਉਣ ਵਾਸਤੇ ਬੁਲਾਇਆ ਗਿਆ ਸੀ ਸਾਰੇ ਮਾਮਲੇ ਦੇ ਹੋਏ ਕਾਨੂੰਨੀ ਕਾਰਵਾਈ ਇਸ ਵੰਦੀ थाना ਸਿਟੀ ਸ੍ਰੀ ਮੁਕਤਸਰ ਸਾਹਿਬ ਦੇ ਐਸਐਚਓ ਮਿਸ ਨਾਇਟਰ ਜਿਸ ਕਰੰਸੀ ਨੇ ਕਿਹਾ ਕਿ ਇਸ ਮਾਮਲੇ ਵਿੱਚ ਵਿਸ਼ਵ ਲਖਤਾ ਵੱਲੋਂ ਮੈਡੀਕਲ ਐ ਲੀਗਲ ਰਿਪੋਰਟ ਮਸੂਲ ਹੋਣ ਉਪਰੰਤ ਇਸ ਮਾਮਲੇ ਵਿੱਚ ਮੁੱਢਲੀ ਜਾਂਚ ਪੜਤਾਲ ਕਰਨ ਦੇ ਲਈ ਦੋ ਵਿਅਕਤੀਆਂ ਦੇ ਖਿਲਾਫ ਈਡੀਆ ਦਰਜ ਕਰਕੇ ਕਾਨੂੰਨੀ ਕਾਰਵਾਈ ਆਰੰਭ ਕੀਤੀ ਜਾ ਚੁੱਕੀ ਹੈ ਮੈਂ ਕਾਲ ਅਕੈडमी શ્રી ਮੁਕਸਾ ਸਾਹਿਬ ਸਕੂਲ ਵਿੱਚ ਪੜਦਾ ਹਾਂ ਮੈਂ ਸਕੂਲ ਗਿਆ ਤੇ ਪਾਠ ਚੱਲੀ ਜਾਂਦਾ ਸੀ ਅਸੀਂ ਕਲਾਸ ਵਿੱਚ 6 ਜਣੇ ਬੈਠੇ ਸੀ ਦੋ ਕੁੜੀਆਂ ਤੇ ਚਾਰ ਮੁੰਡੇ ਸੀ ਤੇ ਸਾਡੇ ਫਲੋਰ ਕੋਆਰਡੀਨੇਟਰ ਮੈਡਮ ਆਏ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਪਾਠ ਨਹੀਂ ਕਰ ਰਹੇ ਤੇ ਮੈਂ ਆਪ ਦੀ ਸੀਟ ਤੇ ਜਾਣ ਲੱਗਾ ਤੇ ਉਹਨਾਂ ਨੇ ਮੇਰੇ ਮੂੰਹ ਤੇ ਜੋਰ ਦੀ ਥੱਪੜ ਮਾਰਿਆ ਤੇ ਫਿਰ ਮੈਂ ਦੂਜਾ ਮੈਡਮ ਮਾਰਨ ਲੱਗੇ ਤੇ ਮੈਂ ਡਰ ਕੇ ਹੱਥ ਅੱਗੇ ਕਰਤਾ ਮੈਨੂੰ ਕਹਿੰਦੇ 18 ਸਾਲ ਚ ਮੇਰੇ ਨਾਲ ਕਿਸੇ ਨੇ ਇਦਾਂ ਦਾ ਬਿਹੇਵੀਅਰ ਨਹੀਂ ਕੀਤਾ ਫਿਰ ਮੈਨੂੰ ਤੀਜੇ ਕੋ ਪੀਰੀਅਡ 11 ਤੋਂ 11.5 ਦੇ ਵਿੱਚ ਵਿੱਚ ਮੈਨੂੰ ਪ੍ਰਿੰਸੀਪਲ ਮੈਡਮ ਨੇ ਬੁਲਾਇਆ ਆਫਿਸ 'ਚ ਤੇ ਉਸੇ ਕੋਆਰਡੀਨੇਟਰ ਮੈਡਮ ਨੇ ਕਿਹਾ ਕਿ ਥੱਲੇ ਜਾ ਕੇ ਸੌਰੀ ਮੰਗ ਲੈ ਤੇ ਮੈਂ ਫਿਰ ਆਫਿਸ 'ਚ ਗਿਆ ਤੇ ਮੈਡਮ ਨੇ ਮੈਂ ਕੋਈ ਗੱਲ ਨਹੀਂ ਪੁੱਛੀ ਨਾ ਕੋਈ ਕੁਐਸ਼ਨ ਕੀਤਾ ਮੈਨੂੰ ਨੇ ਡੰਡਾ ਚੱਕ ਲਿਆ ਤੇ ਜ਼ੋਰ-ਜ਼ੋਰ ਦੀ ਮਾਰਨ ਲੱਗੇ ਪਹਿਲਾਂ ਹੱਥਾਂ ਤੇ ਮਾਰਿਆ ਫਿਰ ਢੂਈ ਤੇ ਫਿਰ ਇੱਥੇ ਬਾਹਾਂ ਤੇ ਮਾਰੇ ਉਸ ਤੋਂ ਬਾਅਦ ਪ੍ਰਾਈਵੇਟ ਪਾਰਟ ਤੇ ਵੀ ਮਾਰਿਆ ਫਿਰ ਚਪੇੜਿਆ ਮੈਰੇ ਉਸ ਤੋਂ ਬਾਅਦ ਮੈਨੂੰ ਕਹਿੰਦੇ ਤੂੰ ਮੇਰਾ ਹੱਥ ਫੜ ਕੇ ਮੈਨੂੰ ਮਾਰ ਤੇ ਮੈਨੂੰ ਕਹਿੰਦੇ ਮੈਂ ਤੇਰੇ ਤੇ ਇਹੋ ਜੀ ਟੀਸੀ ਕਟੂੰਗੀ ਕਿ ਤੈਨੂੰ ਵੀ ਅੱਗੇ ਪੇਪਰ ਨਹੀਂ ਦੇ ਸਕẽਗਾ ਤੇ ਨਾ ਹੀ ਕਿਸੇ ਸਕੂਲ 'ਚ ਜਾ ਸਕẽਗਾ ਮੈਨੂੰ ਕਹਿੰਦੇ ਵੀ ਉਲਟਾ ਮੈਨੂੰ ਕਹਿੰਦੇ ਕਿ ਮੈਂ ਤੇਰੇ ਤੇ ਐਫ ਆਈ ਆਰ ਕਰਾਉਂਗੀ 4 ਵਜੇ ਸੀ ਹਸਪਤਾਲ ਗਏ ਹਸਪਤਾਲ ਸਾਡੀ ਐਮਐਲਆਰ ਕੱਟੀ ਤੇ ਉੱਥੇ ਵੀ ਲਿਖਿਆ ਗਿਆ ਸੱਟਾਂ ਵੀ ਬਾਹ ਤੇ ਵੱਜੀ ਆ ਥੂਈ ਤੇ ਵੱਜੀ ਆ ਪ੍ਰਾਈਵੇਟ ਪਾਰਟ ਤੇ ਸਵੇਲਿੰਗ ਹੈਗੀ ਆ ਮੇਰਾ ਨਾਮ ਵਿਕਰਮ ਪ੍ਰਤਾਪ ਸਿੰਘ ਹੈ ਜੀ ਮੇਰਾ ਬੇਟਾ ਤੇ ਇਹਦੀ ਪਰਸੋਂ ਬਹੁਤ ਕੁਟਮਾਰ ਹੋਈ ਇਹਦੇ ਨਾਲ ਸਕੂਲ ਦੇ ਵਿੱਚ ਇਹਦੀ ਮੈਡਮ ਦਾ ਫੋਨ ਆਇਆ ਵਾਈਸ ਪ੍ਰਿੰਸੀਪਲ ਬਰਾੜ ਹੈਗੇ ਆ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਤੁਹਾਡੇ ਬੱਚਾ ਪਾਠ ਨਹੀਂ ਕਰ ਰਿਹਾ ਸੀਗਾ ਤੇ ਇਹਨੇ ਮੈਡਮ ਨਾਲ ਮਿਸਬੀਹੇਵ ਕੀਤਾ ਤੇ ਬਈ ਉਹ ਥੱਪੜ ਮਾਰ ਰਹੇ ਸੀ ਤੇ ਦੂਜਾ ਦੂਜਾ ਮਾਰਨ ਲੱਗੇ ਤੇ ਇਹਨੇ ਹੱਥ ਅੱਗੇ ਕਰ ਲਿਆ ਤੇ ਅੱਗੇ ਨਹੀਂ ਮਿਲਿੰਗੇ ਇਹਨੇ ਉਹਨਾਂ ਦਾ ਬਿਆਨ ਇਹ ਸੀਗਾ ਵੀ ਅੱਗੋਂ ਫੜ ਲੈ ਇਹਨੇ ਤੇ ਮੈਂ ਕਿਹਾ ਮੈਡਮ ਮੈਂ ਸੌਰੀ ਫੀਲ ਕਰਦਾ ਤੇ ਬਾਕੀ ਜੇ ਤੁਹਾਨੂੰ ਲੋੜ ਹੈਗੀ ਆ ਤੇ ਮੈਂ ਆ ਜੰਨਾ ਸਕੂਲ ਮੈਂ 2-3 ਘੰਟੇ ਦੇ ਵਿੱਚ ਉਹ ਕਹਿੰਦੇ ਨਹੀਂ ਵੀਰ ਜੀ ਮੈਂ ਕਹਿੰਦਾ ਮੈਂ ਕੱਲ ਆ ਜਾਊਂਗਾ ਕਹਿੰਦੇ ਨਹੀਂ ਵੀਰ ਜੀ ਤੁਸੀਂ ਪੁਲਿਸ ਬੱਚੇ ਨੂੰ ਸਮਝਾਓ ਤੇ ਉਸ ਤੋਂ ਬਾਅਦ 11 11:30 ਦੇ ਰਾਉਂਡ ਇਹਨਾਂ ਨੂੰ ਬੁਲਾਇਆ ਫੇਰ ਉਸੇ ਕੋਆਰਡੀਨੇਟਰ ਮੈਡਮ ਨੇ ਉਹ ਕਹਿੰਦੇ ਵੀ ਤੈਨੂੰ ਪ੍ਰਿੰਸੀਪਲ ਨੇ ਬੁਲਾਇਆ ਜਾ ਕੇ ਸੌਰੀ ਫੀਲ ਕਰ ਜਾ ਤੇ ਇਹ ਗਿਆ ਮੈਡਮ ਨੇ ਕੁਛ ਨਹੀਂ ਪੁੱਛਿਆ ਕੁਛ ਨਹੀਂ ਕੀਤਾ ਨਾਲ ਦੀ ਨਾਲ ਇਹ ਕਹਿੰਦੇ ਡੰਡੇ ਵੜਾਉਣੇ ਸ਼ੁਰੂ ਕਰਤੇ ਢੂਈ ਤੇ ਮਾਰੇ ਆ ਬਾਹ ਤੇ ਮਾਰੇ ਆ ਜੀ ਤੇ ਪ੍ਰਾਈਵੇਟ ਪਾਰਟ ਤੇ ਵੀ ਮਾਰੇ ਆ ਤੇ ਉਸ ਤੋਂ ਬਾਅਦ ਇਹ ਆ ਗਿਆ ਫੇਰ ਇਹ ਇਹਨੂੰ ਕਾਫੀ ਮਤਲਬ ਕੇ ਅਬਿਊਜ਼ ਲੈਂਗੁਏਜ ਸ਼ੁਰੂ ਉਹਨੇ ਕੀਤੀ ਵੀ ਹੁਣ ਮੈਨੂੰ ਮਾਰ ਕੇ ਦਿਖਾ ਜਾ ਮੇਰੇ ਹੱਥ ਫੜ ਕੇ ਦਿਖਾ ਤੇ ਉਸ ਤੋਂ ਬਾਅਦ ਫਿਰ ਇਹ ਇੰਨੇ ਫਿਰ ਵੀ ਸੌਰੀ ਫੀਲ ਕਰਦਾ ਰਿਹਾ ਇਹ ਮੈਨੂੰ ਐ ਸੀਗਾ ਵੀ ਚਲੋ ਮਾੜਾ ਮੋਟਾ ਹੋਣਾ ਕੋਈ ਬੱਚੇ ਨੇ ਗਲਤੀ ਕੀਤੀ ਆ ਥੱਪਣ ਲਾਤੇ ਹੋਣੇ ਜਦੋਂ ਅਸੀਂ ਘਰੇ ਆ ਕੇ ਦੇਖਿਆ ਇਹਦੇ ਆਪਣੇ ਲਾਸਾਂ ਪਈਆਂ ਹੋਈਆਂ ਡੰਡਿਆਂ ਨਾਲ ਬੈਕ ਤੇ ਵੀ ਸਾਰੇ ਥੱਲੇ ਆਪਣੇ ਪ੍ਰਾਈਵੇਟ ਪਾਰਟ ਤੇ ਵੀ ਇਹਦੇ ਸਵੇਲਿੰਗ ਹੋਈ ਹੋਈ ਸੀ ਫਿਰ ਅਸੀਂ ਹਸਪੀਟਲ ਲੈ ਕੇ ਗਏ ਸਿਵਲ ਹਸਪੀਟਲ ਉੱਥੇ ਉਹਨਾਂ ਨੇ ਦੇਖਿਆ ਐਗਜ਼ਾਮਨ ਕੀਤਾ ਜੀ ਤੇ ਉਹਨਾਂ ਨੇ ਕਿਹਾ ਵੀ ਇਹਨੇ ਪ੍ਰਾਈਵੇਟ ਪਾਰਟ ਤੇ ਸਵੇਲਿੰਗ ਆ ਤੇ ਐਮਐਲਰ ਕੱਟਦੀ ਜੀ ਉਹਨਾਂ ਨੇ ਨਿਤਨੇਮ ਦੇ ਟਾਈਮ ਦੇ ਵਿੱਚ ਇਹਨੇ ਗੁਟਕਾ ਖੁਦ ਵੀ ਨਹੀਂ ਲਿਆ ਕਿਉਂਕਿ ਇਹ ਲੇਟ ਆਇਆ ਸੀ ਜਿਹੜੇ ਬਾਕੀ ਤਿੰਨ ਜੱਪਤੀ ਸਾਡਾ ਪਾਠ ਕਰ ਰਹੇ ਸੀ ਉਹਨਾਂ ਨੂੰ ਵੀ ਗੱਲਾਂ ਚਲਾ ਕੇ ਇਹ ਦੱਸ ਕੇ ਦੱਸ ਰਿਹਾ ਸੀ ਕਿ ਮੈਂ ਲੇਟ ਕਿਉਂ ਆਇਆ ਤਾਂ ਜਿਹੜਾ ਟੀਚਰ ਕੋਆਰਡੀਨੇਟਰ ਸੀ ਉਹਨੇ ਇਹਨੂੰ ਕਿਹਾ ਤੂੰ ਖੜਾ ਹੋ ਜਾ ਨਿਤਨੇਮ ਦੇ ਵਿੱਚ ਗੱਲਾਂ ਕਿਉਂ ਕਰ ਰਹੇ ਹੋ ਬਟ ਇਹਨੂੰ ਇਹ ਲੱਗਿਆ ਕਿ ਛਾਤੀ ਤੇ ਮੈਨੂੰ ਮਾਰੇਗਾ ਤੇ ਇਹਨੇ ਟੀਚਰ ਦੀ ਕੁੱਟ ਕੇ ਬਾਹ ਫੜ ਲਈ ਜਿਹੜੀ ਟੀਚਰ ਦੀ ਇਹਦੇ ਤੇ ਬੱਚਾ ਸੀਨੀਅਰ ਕਲਾਸ ਦਾ ਸਟੂਡੈਂਟ ਹੈ ਕੰਟੀ ਦਾ ਤਾਂ ਉਹ ਟੀਚਰ ਮੇਰੇ ਕੋਲ ਆਏ ਕਿ ਮੈਡਮ ਇਸ ਤਰ੍ਹਾਂ ਤਾਂ ਅੱਜ ਦਾ ਇਹ ਨਿਵਾਹ ਫੜੀ ਕਰਨ ਗਲਵਕਣ ਦੇਖ ਸਕਦੇ ਤੁਸੀਂ ਤਾਂ ਮੈਂ ਕਾਉਨਸਲਿੰਗ ਵਾਸਤੇ ਬੱਚੇ ਨੂੰ ਢੁਲੇ ਬੁਲਾਇਆ ਸੀ ਤੇ ਜਦੋਂ ਬੱਚੇ ਨੂੰ ਬੁਲਾਇਆ ਥੰਨੇ ਤਾਂ no doubt ਕਿ ਮੈਂ ਕੱਪੜੇ ਲਾਇਆ ਮੈਸਲ ਤੋਂ ਹੁਣ ਕਰਨੀ ਹੁੰਦੀ ਪਰ ਇਹ ਬਹੁਤ ਵੱਡੀ ਗੱਲ ਹੈ ਕਿਸੇ ਲੇਡੀ ਸਟਾਫ ਦੀ ਮਾਂ ਫੜਨਾ ਤੁਹਾਨੂੰ ਪਤਾ ਹੈ ਕਿ ਸਾਡੇ ਸਮਾਜ ਕਿਸ ਤਰ੍ਹਾਂ ਦੇ ਤਮਿੰਨ ਲੱਗਿਆ ਕਿ ਮੇਰਾ ਬੱਚਾ ਆ ਅੱਜ ਇਹਨੂੰ ਗਲਤੀ ਕੀਤੀ ਕੱਲ ਕੋਈ ਹੋਰ ਕਰੇਗਾ ਇਸ ਕਰਕੇ ਮਨ ਮੇਰੇ ਨੂੰ ਜਰੂਰ ਇੱਕ ਲਾਈ ਹੈ ਫੜ ਮਾਰਿਆ ਬੱਚੇ ਨੂੰ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਐਮ ਐਲ ਆਰ ਸਾਨੂੰ ਰੀਸੀਵ ਹੋਈ ਹੈ ਸਰਕਾਰੀ ਹਸਪੀਟਲ ਵੱਲੋਂ ਤੇ ਉਸ ਦੇ ਉੱਤੇ 115 2 ਬਿਜ਼ਨਸ ਤੇ 3 5 ਬਿਜ਼ਨਸ ਤਹਿਤ ਜਿਹੜੇ ਡੀ ਡੀ ਆਰ ਬੁੱਢਲੇ ਤੌਰ ਤੇ ਰਜਿਸਟਰ ਕੀਤੀ ਗਈ ਆ ਇੱਥੇ ਜਿਹੜੇ ਸੱਟਾ ਬੱਚੇ ਦੇ ਸਿੰਪਲ ਸੱਟਾ ਲੱਗੀਆਂ ਫਾਈਨਲ ਨੇ ਡਾਕਟਰ ਦੇ ਮੁਤਾਬਕ ਸਿੰਪਲ ਹਰਟ ਸਾਈਨਾਂ ਸੀ ਕਿਆਂ ਤੇ ਇਹਦੇ ਵਿੱਚ ਦੋ ਟੀਚਰਸ ਦੇ ਖਿਲਾਫ ਅਸੀਂ ਐਮ ਐਲ ਆਰ ਦੇ ਅਕੋਰਡਿੰਗ ਅਸੀਂ ਆਫ ਦੀ ਡੀਡੀਆਰ ਲਾਂਚ ਕੀਤੀ ਇਹ ਵਾਰ ਪੰਜਾਬੀ ਟੀਵੀ ਨੇ ਮੁਕਸਰ ਤੋਂ ਸੂਨ ਢਲਾ ਦੀ ਰਿਪੋਰਟ